ਮੰਮੀ, ਕੀ ਗੱਲ ਹੋ ਗਈ? ਸਿਹਤ ਜ਼ਿਆਦਾ ਡਾਊਨ ਹੋ ਗਈ ਆ?
ਏਦਾਂ ਹੀ ਆ ਪੁੱਤ, ਤੈਨੂੰ ਕੀ ਲੱਗੇ ਮੰਮੀ ਨਾਲ? ਤੂੰ ਕਿਹੜਾ ਫੋਨ ਫਾਨ ਕਰਕੇ ਪੁੱਛਣਾ ਹੁੰਦਾ ਵਾ? ਚਾਹੇ ਕਿਸੇ ਦੀ ਰਾਜੀ ਬਾਜੀ ਪੁੱਛ ਲਾਂ, ਚਾਹੇ ਕਰ ਲਾਂ, ਚਾਹੇ ਆਣ ਕੇ ਹੀ ਮਿਲ ਜਾ। ਤੂੰ ਸੁਣਾ ਪੁੱਤ, ਝੋਨੇ ਝਾਨੇ ਠੀਕ ਠਾਕ?
ਹਾਂਜੀ, ਠੀਕ ਠਾਕ ਆ, ਵਧੀਆ ਵਾ।
ਝੋਨੇ ਝਾਨੇ ਠੀਕ ਵਾ?
ਹਾਂਜੀ, ਠੀਕ ਠਾਕ ਆ, ਵਧੀਆ।
ਹੋਰ ਸਭ ਠੀਕ ਠਾਕ ਆ ਨਾ ਘਰ?
ਸਭ ਠੀਕ ਠਾਕ ਆ, ਤੁਸੀਂ ਸੁਣਾਓ?
ਆਪਣਾ।
ਦੀਦੀ, ਆਹ ਲਓ ਪਾਣੀ।
ਨੀ ਪਰਾਂ ਮਰ, ਪਾਣੀ ਲੈ ਕੇ ਆ ਗਈ ਆ ਹੁਣ। ਪਾਣੀ ਤੇਰੇ ਹੱਥੋਂ ਪੀਣਾ ਮੈਂ।
ਦੀਦੀ, ਤੁਸੀਂ ਆ ਕੀ ਕੀਤਾ? ਪਾਣੀ ਤੇ ਪੀ ਲੈਂਦੇ।
ਨੀ ਪਾਣੀ ਮੈਂ ਕੀ ਪੀਣਾ ਸੀ? ਤੂੰ ਬਹੁਤ ਸੋਹਣੀ ਕਰਤੂਤ ਕੀਤੀ ਪਾਣੀ ਪਿਆਲਣ ਵਾਲੀ। ਮੇਰੇ ਸਹੁਰੇ 'ਚ ਮੇਰੀ ਬੇਇੱਜ਼ਤੀ ਕਰਾ ਕੇ ਰੱਖ ਦਿੱਤੀ ਆ। ਪਾਣੀ ਪੀ ਲੈਣਾ ਸੀ।
ਤੈਨੂੰ ਉਦੋਂ ਆਖਿਆ ਨਾ ਦੂਜੇ ਮਹਿੰਗੇ ਲੈ ਲਈਏ, ਮਹਿੰਗੇ ਲੈ, ਤੂੰ ਵੀ ਆਂਦੀ ਨਹੀਂ, ਇਹੋ ਹਜ਼ਾਰ ਬਾਰਾਂ ਸੌ ਵਾਲੇ ਲੈਣੇ ਆ।
ਮੰਮੀ ਜੀ, ਤੁਸੀਂ ਨਾਲ ਦੇ ਗਏ ਸੀ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ।
ਲੈ। ਨਾਲ ਕੀ ਜਾਣਾ ਤੂੰ?
ਵੇਖਾਂ ਮੰਮੀ, ਇਹਦੀ ਜ਼ਬਾਨ ਕਿੱਦਾਂ ਚੱਲਦੀ ਆ।
ਤੁਸੀਂ ਤੇ ਦੋਵੇਂ ਪੀਆਂ ਜੀ ਤੇ ਮੇਰੀ ਪੇਸ਼ ਨਹੀਂ ਜਾਣ ਦਿੰਦੇ ਤੁਸੀਂ ਉੱਥੇ ਮੇਰੀ।
ਇੰਨੀ ਇਹਦੀ ਜ਼ਬਾਨ ਚੱਲਦੀ ਆ ਨਾ ਜਿਹਦਾ ਕੋਈ ਹਿਸਾਬ ਹੀ ਨਹੀਂ ਆ ਕਿਤੇ।
ਬਥੇਰਾ ਤੁਹਾਨੂੰ ਉਦੋਂ ਵੱਢਿਆ ਸੀ, ਮੈਂ ਕਿਹਾ ਦੂਜੇ ਲੈ ਲੈ, ਨਹੀਂ ਦੂਜੇ ਲੈ ਲੈ, ਮੈਂ ਮੈਂ ਮੇਰਾ ਮਹਿੰਗਾ ਕਢਾਇਆ ਸੀ ਸੂਟ, ਉਹ ਲੈਣਾ ਸੀ ਸਗੋਂ। ਤੂੰ ਆਂਦੀ ਨਹੀਂ, ਆਹ ਨਹੀਂ ਚੰਗਾ, ਆਹ ਉਹ ਲੈਣਾ ਮੈਂ।
ਤੇ ਕੀ ਹੋ ਗਿਆ ਉਹਨਾਂ ਕੱਪੜਿਆਂ ਨੂੰ? ਕੀ ਹੋਇਆ ਦੀਦੀ? ਮੈਂ ਇਹ ਤਾਂ ਪਤਾ ਲੱਗੇ ਵੀ ਗੱਲ ਹੋਈ ਕੀ ਆ।
ਨੀ ਬੱਸ ਕਰ, ਚੁੱਪ ਕਰ ਜਾ, ਜ਼ਬਾਨ ਹੀ ਚਲਾਉਣ ਜੋਗੀ ਆ, ਕਰਤੂਤ ਤੇਰੇ 'ਚ ਹੈ ਨਹੀਂ। ਤੈਨੂੰ ਪਤਾ ਸੀ ਵੀ ਤੂੰ ਏਦਾਂ ਦੇ ਬਣਾ ਕੇ ਲਿਆਈ ਆ, ਤੂੰ ਉੱਥੇ ਖੋਲਦੀ ਨਾ। ਕੀ ਲੋੜ ਸੀ ਸਾਰਿਆਂ ਦੇ ਸਾਹਮਣੇ ਵਿਖਾਲਾ ਵਿਖਾਲਣ ਦੀ? ਤੂੰ ਰਹਿਣ ਹੀ ਦਿੰਦੀ, ਚੁੱਪ ਕਰਕੇ ਮੈਨੂੰ ਫੜਾ ਦਿੰਦੀ।
ਦੀਦੀ, ਉਹ ਤੇ ਮੰਮੀ ਕਹਿੰਦੇ ਸੀ ਕਿ ਚੱਲ ਇੱਥੇ ਵਿਖਾਲ ਦੇ, ਸਾਰੇ ਜਾਣੇ ਬੈਠੇ ਆ। ਫੇਰ ਜੇ ਅੰਦਰੇ ਹੀ ਅੰਦਰ ਦੇ ਦਿੰਦੇ, ਫੇਰ ਤੁਹਾਨੂੰ ਗੱਲਾਂ ਕਰਨੀਆਂ ਸੀ ਤੁਹਾਡੀ ਮੰਮੀ ਨੇ ਵੀ ਲੈ ਅੰਦਰੇ ਹੀ ਅੰਦਰ ਦੇ ਗਏ, ਕੀ ਪਤਾ ਕੀ ਦਿੱਤਾ ਤੇ ਕੀ ਨਹੀਂ। ਮੈਂ ਤੇ ਤਾਂ ਕਰਕੇ ਉੱਥੇ ਲੈ ਆਈ, ਮੈਨੂੰ ਕੀ ਪਤਾ ਸੀ।
ਅੱਛਾ, ਫੇਰ ਮੰਮੀ ਨੇ ਗੱਲਾਂ ਕਰਨੀਆਂ ਸੀ ਤੇ ਹੁਣ ਤੇ ਮੰਮੀ ਨੇ ਕੋਈ ਕਸਰ ਛੱਡੀ ਆ ਗੱਲਾਂ ਕਰਨ ਵਾਲੀ, ਹਨਾ? ਉਹੋ ਜੀ ਇਹ ਆ, ਇਹਦਾ ਤੇ ਦਿਮਾਗ ਹੀ ਪਤਾ ਨਹੀਂ ਕਿਉਂ ਨਹੀਂ ਕੰਮ ਕਰਦਾ। ਤੈਨੂੰ ਮੈਂ ਕਿਹਾ ਸੀ ਕਿ ਉਹਨੂੰ ਨਾ ਸਿਰ ਤੇ ਚੜਾਈ ਜਾ, ਉਦੋਂ ਤੇ ਤੂੰ ਹੀ ਨਹੀਂ ਮੰਨਦੀ। ਹੁਣ ਵੇਖ ਲਾ ਜ਼ਬਾਨ ਕਿੱਦਾਂ ਚਲਾਉਂਦੀ ਓ।
ਨਹੀਂ, ਮੈਂ ਤੇ ਭੈਣੇ ਬਥੇਰਾ ਕਿਹਾ ਸੀ, ਵੱਢਿਆ ਸੀ ਇਹਨੂੰ ਵੀ ਉਹ ਲੈ ਗਿਆ, ਚੱਲ ਚੱਲ ਵਧੀਆ ਲੱਲਾ ਜਾਂ ਚੰਗੇ ਲੱਲਾ ਵੇਖ ਕੇ, ਪਰ ਇਹ ਦੋਵੇਂ ਜੀ ਨਹੀਂ ਮੈਨੂੰ ਕਿਸੇ ਪਾਸੇ ਲੱਗਣ ਦਿੰਦੇ।
ਮੰਮੀ, ਹੁਣ ਸਾਰਾ ਤੁਸੀਂ ਮੇਰੇ ਸਿਰ ਤੇ ਮੜੀ ਜਾਂਦੇ ਆ, ਨਾਲ ਤੇ ਗਏ ਸੀ ਤੁਸੀਂ ਵੀ। ਕੋਈ ਨਹੀਂ, ਬਾਕੀ ਆ ਜਾਂਦੇ ਇਹ ਵੀ ਤੇ ਇਹਨਾਂ ਨੂੰ ਵੀ ਪੁੱਛ ਲਓ ਤੁਸੀਂ ਵੀ ਕੀ ਮਾੜਾ ਕਰਕੇ ਆਈ ਮੈਂ।
ਨਹੀਂ, ਉਹ ਤੇ ਹੈਗਾ ਹੀ ਝੁੱਡੂ ਆ, ਉਹ ਤੇ ਹੈਗਾ ਹੀ ਝੁੱਡੂ ਆ, ਉਹ ਤੇ ਬਸ ਤੇਰੇ ਮਗਰ ਲੱਗਾ ਵਾ, ਜਿੱਦਾਂ ਤੂੰ ਕਹਿੰਦੀ ਹੈ ਨਾ ਉਦਾਂ ਹੀ ਉਹ ਕਰੀ ਜਾਂਦਾ ਵਾ। ਉਹ ਤੇ ਬਸ ਤੇਰਿਆਂ ਇਸ਼ਾਰਿਆਂ ਤੇ ਨੱਚਦਾ ਵਾ। ਉਹ ਪਹਿਲਾਂ ਨਹੀਂ ਏਦਾਂ ਦਾ, ਜਦੋਂ ਦੀ ਤੂੰ ਆ ਗਈ ਹੈ ਨਾ ਉਦੋਂ ਦਾ ਉਹ ਕਿਸੇ ਦੀ ਸੁਣਦਾ ਵੀ ਹੈਗਾ ਵਾ ਜਾਂ ਇਹਦੀ ਸੁਣਦਾ ਕਿ ਮੇਰੀ ਸੁਣਦਾ ਵਾ? ਜੋ ਤੂੰ ਕਹਿੰਦੀ ਹੈ ਨਾ ਉਹੋ ਹੀ ਕਰਦਾ ਵਾ।
ਦੀਦੀ, ਹੁਣ ਦੋਵਾਂ ਜੀਆਂ ਦੀ ਸਲਾਹ ਤੇ ਹੁੰਦੀ ਆ, ਹੁਣ ਇੱਕ ਦੂਜੇ ਦੀ ਸਲਾਹ ਦੇ ਨਾਲ ਹੀ ਕੰਮ ਕਰਨਾ ਹੁੰਦਾ ਆ।
ਕਰ ਲਈ ਨਾ ਤੂੰ ਸਲਾਹ, ਬਹੁਤ ਵਧੀਆ ਸਲਾਹ ਕੀਤੀ ਆ ਤੂੰ, ਬੜਾ ਵਧੀਆ ਕਰਕੇ ਆਈ ਆ ਉੱਥੇ।
ਚਲੋ ਠੀਕ ਆ।
ਚੱਲ ਜਾ ਹੁਣ ਮੂੰਹ ਬਣਾ ਕੇ ਨਾ ਚਾਹ ਤੇ ਚਾਹ ਕੁੜੀ ਲਈ ਘੁੱਟ ਬਣਾ ਲੈ ਚੱਲ ਕੇ ਜਾ ਕੇ।
ਉਹ ਰਹਿਣ ਦੇ ਮੰਮੀ, ਮੈਂ ਨਹੀਂ ਪੀਣੀ ਚਾਹ, ਮੈਂ ਅੱਗੇ ਬਹਾਨਾ ਮਾਰ ਕੇ ਆਈ ਵੀ ਮੈਂ ਦਵਾਈ ਲੈਣ ਚੱਲੀ ਆ ਤੇ ਮੈਂ ਚੱਲੀ ਆ।
ਚੱਲ ਕੋਈ ਨੀ, ਚਾਹ ਚਾਹ ਤੇ ਪੀਣੀ ਨੀ ਘੁੱਟ ਹੁਣ। ਜਿਹੜੀ ਮੈਨੂੰ ਪੈਨਸ਼ਨ ਮਿਲਦੀ ਆ ਨਾ, ਮੈਂ ਇਹਨਾਂ ਨੂੰ ਨੀ ਦੱਸ ਦਿੱਤੇ ਨਾ ਮੈਂ ਦਿੰਨੀ ਆ ਇਹਨਾਂ ਨੂੰ, ਉਹ ਮੇਰੇ ਕੋਲ ਹੀ ਰਹਿੰਦੀ ਆ।
ਚਾਹ ਪੀਤੀ ਆ।
ਉਹ ਤੈਨੂੰ ਮੈਂ ਦੇ ਦਿੰਨੀ ਆ ਤੇ ਤੂੰ ਜਾਂਦੀ ਜਾਂਦੀ ਸੂਟ ਖਰੀਦ ਕੇ ਤੇ ਲੈ ਜਾਈਂ।
ਮੰਮੀ ਸੂਟ ਤੇ ਮੈਂ ਬਣਾ ਲੂੰਗੀ, ਚੱਲ ਜਾਂਦੀ ਵਿਖਾਲ ਵੀ ਦਊਂਗੀ ਉਹਨੂੰ, ਪਰ ਇਹ ਆ ਜਿਹੜੇ ਸਾਈਕਲ ਦੇ ਪੈਸੇ ਆ ਉਹ ਵੀ ਤੁਸੀਂ ਦਸ ਹਜ਼ਾਰ ਰੁਪਈਆ ਦੇ ਆਏ, ਤੇ ਦਸ ਹਜ਼ਾਰ ਦਾ ਕਿਹੜਾ ਸਾਈਕਲ ਆਉਂਦਾ ਵਾ?
ਆਹ
ਉਹ ਹੁਣ ਥੋੜਾ ਵੱਡਾ ਹੋਇਆ ਵਾ, ਉਹ ਕਿਹੜਾ ਨਿਆਣਾ ਵਾ ਵੀ ਜਿਹਦਾ ਆ ਜਾਣਾ ਵਾ। ਹੁਣ ਉਹ ਵੀ ਤੇਰਾਂ ਚੌਦਾਂ ਪੰਦਰਾਂ ਤੋਂ ਘੱਟ ਆਉਣਾ ਨੀਗਾ।
ਨਹੀਂ ਚੱਲ ਤੂੰ ਲੈ ਆ। ਹਾਂ, ਜੇ ਮੈਂ ਪੈਣਗੇ ਤੇ ਮੈਂ ਤੈਨੂੰ ਪਾ ਦੂੰਗੀ, ਤੈਨੂੰ ਹੋਰ ਪਾ ਦਾਂਗੇ ਵਿੱਚ ਉਹਦੇ ਅਸੀਂ।
ਤੇ ਪਾਉਣੇ ਹੀ ਪੈਣੇ ਆ।
ਆਹੋ, ਹੋਰ ਦੱਸ ਕੀ ਆਨੀ ਆ?
ਆਹ ਇਹਨਾਂ ਨੇ ਤੇ ਹੱਦ ਹੀ ਕਰ ਦਿੱਤੀ ਸੱਚੀ, ਇਹਨਾਂ ਨੇ ਤੇ ਮੇਰੀ ਇੰਨੀ ਉੱਥੇ ਬੇਇੱਜ਼ਤੀ ਕਰਾਈ ਨਾ, ਮੈਂ ਤੇ ਪਛਤਾਉਣ ਡਈ ਵੀ ਮੈਂ ਮੁੰਡੇ ਦਾ ਜਨਮ ਦਿਨ ਨਾ ਹੀ ਮਨਾਉਂਦੀ, ਇਹਦੇ ਨਾਲੋਂ ਤੇ ਉਹ ਚੰਗਾ ਸੀ।
ਤੂੰ ਏਦਾਂ ਕਰਿਆ ਕਰ, ਡਰਿਆ ਨਾ ਕਰ ਸੱਸ ਆਪਣੀ ਕੋ ਮਾਸਾ ਵੀ। ਤੂੰ ਕਿਹੜੀ ਕਿ ਮਾੜੇ ਘਰ ਦੀ ਆ ਜਿਹੜੀ ਤੈਨੂੰ ਮੈਂ ਡਰ ਪਿਆ ਉਹਨਾਂ ਦਾ, ਤੇਰੇ ਮਗਰ ਹੀ ਆ ਅਸੀਂ। ਉਹਨੂੰ ਠੋਕ ਠੋਕ ਜਵਾਬ ਦਿਆ ਕਰ ਜਦੋਂ ਤੂੰ ਕੋਈ ਗੱਲ ਕਰਦੀ ਹੁੰਦੀ ਆ।
ਉਹ ਨਹੀਂ ਮੰਮੀ, ਮੈਂ ਨੀ ਗੀ ਉਹਨੂੰ ਕੁਸਕਣ ਦਿੰਦੀ, ਉਹ ਤੇ ਮੈਂ ਓਦਾਂ ਹੀ ਚਲੋ ਹੁਣ ਸੁਣਨੀਆਂ ਤੇ ਪੈਂਦੀਆਂ ਹੀ ਆ, ਪਰ ਮੈਂ ਉਹਨੂੰ ਗੱਲ ਨਹੀਂ ਕਰਨ ਦਿੰਦੀ ਹੈਗੀ, ਮੈਂ ਜਵਾਬ ਪੂਰੇ ਦਿੰਨੀ ਆ ਉਹਨੂੰ। ਉਹਦੀ ਕੀ ਜ਼ਰੂਰਤ ਵਾ ਮੇਰੇ ਸਾਹਮਣੇ ਭਲਾ ਗੱਲ ਕਰ ਜੇ। ਨਾਲੇ ਨਾ ਡੈਡੀ ਜਿਹੜਾ ਵਾ ਨਾ ਉਹ ਵਿਚਾਰਾ ਚੰਗਾ ਵਾ, ਉਹ ਮੇਰੇ ਵੱਲ ਦੀ ਗੱਲ ਕਰਦਾ ਵਾ, ਰਹਿੰਦੀ ਖੁੰਦੀ ਕਸਰ ਮੈਂ ਡੈਡੀ ਕੋ ਕਰਾ ਕਢਾ ਦਿੰਨੀ ਉਹਦੀ, ਫੇਰ ਨੀ ਕੁਸਕਦੀ।
ਹੂੰ ਹਾਂ, ਕੰਮ ਵਧੀਆ ਵਾ, ਡਰਿਆ ਨਾ ਕਰਕੇ ਗੱਲੋਂ, ਮੈਂ ਤੈਨੂੰ ਪੈਸੇ ਲਿਆ ਕੇ ਤੇ ਦਿੰਨੀ ਆ।
ਉਹ ਮੈਂ ਨੀ ਡਰਦੀ, ਮੈਂ ਘਰ ਨੂੰ ਡਰਨਾ, ਮੈਂ ਇੱਥੇ ਨੀ ਡਰੀ ਕਦੀ ਤੇ ਮੈਂ ਉੱਥੇ ਡਰਨ ਡਈ ਆ, ਡਰਨਾ ਮੈਂ ਕਿਹੜੀ ਗੱਲੋਂ ਵਾ, ਮੈਂ ਨੀ ਡਰਦੀ ਕਿਸੇ ਤੋਂ।
ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ। ਆਂਦੀ ਸੀ ਵੀ ਮੈਂ ਠੀਕ ਨਹੀਂ ਗੀ, ਠੀਕ ਨਹੀਂ ਗੀ, ਮੈਂ ਦਵਾਈ ਲੈਣ ਚੱਲੀ ਆ। ਕਿਹੜਾ ਡਾਕਟਰ ਵਾ ਜਿਹੜਾ ਇਸ ਵੇਲੇ ਤੱਕ ਬੈਠਾ ਵਾ? ਸ਼ਾਮਾਂ ਪੈ ਗਈਆਂ ਵਾ। ਕੀ ਪਤਾ ਕੀ ਕਰਦੀ ਫਿਰਦੀ ਆ, ਸੱਚੀ ਗੱਲ ਤੇ ਦੱਸਦੀ ਨੀ ਗੀ ਕਿੱਧਰ ਨੂੰ ਚੱਲੀ ਆ ਤੇ ਕੀ ਕਰਨ ਡਈ ਆ। ਮੈਨੂੰ ਤੇ ਧਰ ਨੂੰ ਕੁਛ ਲੱਭਾ ਨਹੀਂ, ਮੈਂ ਤਾਂ ਹੱਥ ਚਾਰ ਭਿੰਡੀਆਂ ਹੀ ਫਿਰ ਕੱਟ ਲਈਆਂ, ਪਿਆ ਹੋਈ ਬਣਾ ਲੈਂਦੀ, ਹੋਰ ਕੀ ਕਰਾਂ ਫਿਰ ਮੈਂ। ਪਰ ਮੈਨੂੰ ਸਮਝ ਨਹੀਂ ਆਉਂਦੀ ਬਿਮਾਰੀ ਇਹਨੂੰ ਕਾਹਦੀ ਆ। ਸਿਰ ਪੀੜ ਹੋਇਆ, ਢਿੱਡ ਪੀੜ ਹੋਈ, ਇਹ ਤਾਂ ਪਿੰਡੋਂ ਦਵਾਈ ਲੱਲੀ, ਜਾਂ ਬੰਦਾ ਦੱਸੇ ਵੀ ਮੈਨੂੰ ਆਹ ਨੁਕਸ ਵਾ, ਇਹਦੀ ਮੈਂ ਦਵਾਈ ਲੈਣ ਚੱਲੀ ਆ। ਮੈਨੂੰ ਲੱਗਦਾ ਮੈਨੂੰ ਝੂਠ ਬੋਲ ਕੇ ਹੀ ਗਈ ਆ, ਮੈਨੂੰ ਉਦਾਂ ਹੀ ਸ਼ੈਦਾਨ ਬਣਾਉਂਦੀ ਆ। ਕੋਈ ਗੱਲ ਨਹੀਂ, ਆਉਂਦੀ ਆ ਨਾ ਇਹਦੀ ਖਬਰ ਤੇ ਮੈਂ ਲੈਨੀ ਆ ਵੀ ਆ ਜਿਹੜੇ ਬਹਾਨੇ ਜੇ ਆ ਨਾ, ਇਹ ਮਾਰਨੇ ਛੱਡ ਦੇ।
ਕੁੜੀ ਨੂੰ ਤੇ ਖੁਸ਼ ਕਰਕੇ ਘੱਲਾਂ, ਇਹਨਾਂ ਤੇ ਮਰਦੇ ਰਹਿਣਾ ਭੁੱਖੇ। ਚੱਲ ਆ ਲੈ ਦਲਜਿੰਦਰ, ਪੰਜ ਹਜ਼ਾਰ ਰੁਪਈਆ ਈ ਉਹ, ਤੇ ਇਹ ਚੋਂ ਹੁਣ ਨਾਲੇ ਸੂਟ ਬਣਾ ਲਈ ਜਾ ਕੇ ਤੇ ਨਾਲੇ ਜਿਹੜਾ ਕੋ ਵਾਧੇ ਘਾਟੇ ਉਹ ਚ ਪੈਣ ਸਾਈਕਲ ਚ ਪੈਣਗੇ ਉਹ ਪਾ ਲਈ ਹੁਣ।
ਚੱਲ ਠੀਕ ਆ।
ਆਹੋ।
ਤੇ ਨਾਲੇ ਉਹ ਲਵਲੀ ਕਿੱਥੇ ਗਿਆ ਵਾ? ਉਹ ਨੀ ਮੱਥੇ ਲੱਗਾ ਮੇਰੇ।
ਲਵਲੀ ਸਵੇਰ ਦਾ ਬਾਹਰ ਨੂੰ ਗਿਆ, ਬੰਬੀ ਤੇ ਆਇਆ ਹੀ ਨੀਗਾ, ਸਵੇਰ ਦਾ ਗਿਆ ਉਹ।
ਉੱਥੇ ਕੀ ਕਰਦਾ ਰਹਿੰਦਾ ਇੰਨੇ ਵਜੇ ਤੱਕ?
ਪਾਣੀ ਪੂਣੀ ਲਾਇਆ ਹੋਣਾ ਵਾ ਹੁੰਦਿਆਂ ਚ, ਬੱਤੀ ਵੀ ਆਪਣੀ ਤਰ੍ਹਾਂ ਵੇਲੇ ਕੋਲੇ ਆਉਣ ਡਈ ਹੈਗਾ।
ਚੱਲ ਕੋਈ ਨੀ, ਚੰਗਾ ਹੋਇਆ ਨਹੀਂ ਮੇਰੇ ਮੱਥੇ ਲੱਗਾ, ਖਾਤਰ ਤੇ ਮੈਂ ਉਹਦੀ ਵੀ ਪੂਰੀ ਕਰਕੇ ਜਾਣੀ ਸੀ, ਜਿਹੜਾ ਉਹ ਭੂਏ ਚੜਿਆ ਵਾ। ਚੱਲ ਕੋਈ ਨੀ, ਫੇਰ ਕਿਤੇ ਕਾਬੂ ਆ ਜਾਊਗਾ। ਤੇ ਮੈਂ ਹੁਣ ਜਾਨੀ, ਮੈਂ ਤੇ ਬਹਾਨਾ ਮਾਰ ਕੇ ਆਈ ਆ ਵੀ ਮੈਂ ਦਵਾਈ ਲੈਣ ਚੱਲੀ ਆ।
ਚੰਗਾ।
ਚੰਗਾ।
ਦੀਦੀ, ਚਾਹ ਬਣ ਗਈ, ਚਾਹ ਪੀ ਕੇ ਜਾਇਓ।
ਨੀ ਰਹਿਣ ਦੇ ਚਾਹ, ਚਾਹ ਦੀ ਥਾਂ ਨਾ ਜ਼ਹਿਰ ਦੇ ਦੇ, ਤੁਹਾਡਾ ਸਿਆਪਾ ਮੁੱਕ ਜੇ, ਮੁੜ ਕੇ ਦੀਦੀ ਆਵੇ ਨਾ ਇੱਥੇ।
ਉਹ ਦੀਦੀ, ਐਵੇਂ ਏਦਾਂ ਦੀਆਂ ਗੱਲਾਂ ਨਹੀਂ ਕਰੀਦੇ, ਬਹੁਤ ਚਾਹ ਪੀ ਕੇ ਤੇ ਫਿਰ ਜਾਇਓ।
ਨੀ ਜਾ ਤੂੰ ਪੀ ਲਾ ਚਾਹ ਜਿਹੜੀ ਬਣਾਈ ਆ।
ਦਸ ਹੱਦ ਹੀ ਹੋਈ ਐ ਕੁੜੀ ਵਾਲੀ ਵੀ ਕਿਤੇ। ਨਹੀਂ ਵੀ ਜੇ ਤੂੰ ਆਈ ਆ ਤੇ ਚੱਜ ਨਾਲ ਗੱਲਬਾਤ ਹੀ ਕਰ ਲਾ ਕਿਤੇ। ਕਿੱਦਾਂ ਇੱਥੇ ਆ ਕੇ ਤੇ ਡਈ ਆ ਮਿਹਣਿਓ ਮਿਹਣੀ ਹੋਣ, ਜਿੱਦਾਂ ਮੁੜ ਕੇ ਨਾ ਇੱਥੇ ਵੜਨਾ ਨਹੀਂ ਹੁੰਦਾ, ਆਉਣਾ ਤੇ ਫੇਰ ਇੱਥੇ ਹੀ ਆ। ਹੱਦ ਹੀ ਹੋਈ ਐ ਇਹਦੇ ਵਾਲੀ। ਨਾਲੇ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮਾਤਾ ਨੇ ਪੈਸੇ ਕਿੱਥੋਂ ਕੱਢ ਕੇ ਦੇ ਦਿੱਤੇ ਆ। ਉਦੋਂ ਤੇ ਕਹਿੰਦੀ ਸੀ ਵੀ ਮੇਰੇ ਕੋਲ ਇੱਕ ਰੁਪਈਆ ਨਹੀਂ ਹੈਗਾ।
ਮੰਮਾ ਜੀ।
ਆ ਗਈ ਆ।
ਆਇਓ ਛੇਤੀ, ਮੇਰੇ ਟਿਊਸ਼ਨ ਦਾ ਟਾਈਮ ਹੋਣ ਡਿਆ ਜੇ। ਮੈਨੂੰ ਚਾਹ ਦੇ ਦਿਓ, ਮੇਰਾ ਟਿਊਸ਼ਨ ਦਾ ਟਾਈਮ ਹੋਣ ਡਿਆ ਜੇ।
ਵੇ ਮੈਂ ਕੀ ਕਰਾਂ, ਮਾਂ ਤੇਰੀ ਤਾਂ ਬਹਾਨਾ ਮਾਰ ਕੇ ਸਵੇਰ ਦੀ ਨਿਕਲੀ ਆ ਘਰੋਂ, ਉਹਨੂੰ ਤੇਰਾ ਕੋਈ ਫਿਕਰ ਨਹੀਂਗਾ। ਮੇਰਾ ਤੇ ਆਪ ਸਿਰ ਦੁਖਣ ਡਿਆ ਵਾ। ਸਬਜ਼ੀ ਕੱਟ ਕੇ ਆਈ ਆ ਵੀ ਪਤਾ ਨਹੀਂ ਉਹਨੇ ਕਦੋਂ ਆਉਣਾ ਤੇ ਕਦੋਂ ਨਹੀਂ ਆਉਣਾ।
ਚਲੋ ਫਿਰ ਚਾਹ ਰਹਿਣ ਦੋ, ਬੁੱਕਾ ਪਾ ਦੋ, ਮੈਂ ਚੱਲਿਆ।
ਤੂੰ ਉੱਠ ਹਾਂ, ਤੂੰ ਤੇਰੇ ਕੋਲ ਬੁੱਕਾਂ ਨਹੀਂ ਪੈਂਦੀਆਂ, ਉੱਠ ਕੇ ਪਾ ਹਾਂ। ਸਾਨ ਕੀਤਾ ਮੇਰੇ ਸਿਰ ਤੇ। ਉਹ ਵੀ ਨਿਕਲ ਜਾਂਦੀ ਆ, ਉਹਨੂੰ ਨਹੀਂ ਪਤਾ ਵੀ ਮੇਰਾ ਨਿਆਣਾ ਵਾ, ਸਕੂਲੋਂ ਆਉਣਾ ਵਾ, ਉਹਨੇ ਟਿਊਸ਼ਨ ਤੇ ਜਾਣਾ, ਮੈਂ ਘਰ ਰਵਾਂ ਆਰਾਮ ਨਾਲ। ਨਾ ਚੁੱਕਿਆ ਪਰਸ ਜਿਹਾ ਤੇ ਤੁਰ ਪਈ, ਅੱਜ ਮੈਂ ਦਵਾਈ ਲੈਣ ਚੱਲੀ ਆਂ, ਅੱਜ ਮੈਂ ਫਲਾਣੇ ਥਾਂ ਨੂੰ ਚੱਲੀ ਆ। ਚੱਲ ਚੱਲ ਲਿਆ ਤੇ ਜਾ ਟਿਊਸ਼ਨ ਤੇ, ਲਿਆ ਬੈਗ ਆਪਣਾ।
ਮੈਂ ਤੇ ਕਹਿੰਦਾ ਦਾਦੀ ਨੂੰ ਕਹਿ ਦਿੰਦਾ ਮੈਂ ਨੀ ਜਾਣਾ।
ਤੇ ਮੁੰਡਿਆ ਆ ਬਾਹਰ ਜਾਂਦਾ ਨੀਗਾ।
ਮੈਂ ਨੀ ਜਾਣਾ ਜਿੰਨਾ ਚਿਰ ਚਾਹ ਨਹੀਂ ਦੇਣੀ।
ਬੈਗ ਚੁੱਕ ਤੇ ਟਿਊਸ਼ਨ ਤੇ ਚੱਲ, ਤੈਨੂੰ ਚਾਹ ਮੈਂ ਪਿਆਲਾਂ।
ਮੰਮਾ ਜੀ, ਫਿਰ ਟਿਊਸ਼ਨ ਵਾਲੀ ਦੀਦੀ ਕਹਿੰਦੀ ਆ ਵੀ ਕੋਈ ਖਾ ਪੀ ਕੇ ਆਇਆ ਕਰੋ, ਫਿਰ ਤੁਸੀਂ ਆ ਕੇ ਇੱਥੇ ਕਹਿੰਦੇ ਹੋ।
ਰੋਟੀ ਤੇ ਖਾ ਲਈ ਆ, ਹੋਰ ਤੂੰ ਕੀ ਖਾਣਾ ਵਾ?
ਅਜੇ ਹੁਣ ਉਹਦੇ ਸਕੂਲੋਂ ਆਇਆ, ਮੈਨੂੰ ਚਾਹ ਪੀਣੀ ਆ।
ਚੱਲ ਜਾ, ਆਣ ਕੇ ਤੇ ਬਣਾ ਦੂੰਗੀ, ਪੀ ਲਈ ਫਿਰ।
ਮੈਂ ਨੀ ਜਾਣਾ।
ਇਹ ਮਾਂ ਨਾਲੋਂ ਘੱਟ ਵਾ, ਮਾਂ ਨਾਲੋਂ ਚਾਰ ਰੱਤੀਆਂ ਵੱਧ ਹੀ ਆ। ਵੇਖ ਕਿੱਦਾਂ ਗਿਆ ਵਾ ਸੜਿਆਣ, ਵੇਖ ਇਹਦੇ ਵਿੱਚ ਕਿੱਦਾਂ ਵਾ। ਮੈਂ ਨਹੀਂ ਜਾਣਾ, ਨਹੀਂ ਜਾਣਾ ਤੇ ਨਾ ਜਾਓ, ਮੇਰੀ ਲੋੜ ਨੂੰ ਨਹੀਂ ਜਾਣਾ, ਆਪਣੀਆਂ ਲੋੜਾਂ ਨੂੰ ਜਾਣਾ ਤੁਸੀਂ। ਜਦੋਂ ਤੇਰੀ ਮਾਂ ਨੂੰ ਫਿਕਰ ਨਹੀਂ ਗਾ ਹੈਗਾ ਤੇ ਮੈਨੂੰ ਜ਼ਿਆਦਾ ਫਿਕਰ ਨਹੀਂ ਤੇਰਾ। ਦਫਾ ਹੋ ਜਾ।
ਕੋਈ ਹਾਲ ਨਹੀਂ ਆ ਕਿਤੇ ਦੀਦੀ ਦਾ ਵੀ। ਏਦਾਂ ਥੋੜਾ ਕਰਨੀ ਚਾਹੀਦੀ ਜੇ ਅਗਲਾ ਬੰਦਾ ਕੋਈ ਗੱਲ ਹੀ ਨਹੀਂ ਕਰਦਾ ਹੈਗਾ ਤੇ। ਮੈਂ ਤਾਂ ਸਗੋਂ ਸਭ ਕੁਝ ਚੰਗਾ ਕਰਕੇ ਗਈ, ਚਲੋ ਲੀੜਾ ਕੱਪੜਾ ਵੀ ਵਧੀਆ ਲਿਆ, ਵੀ ਕਿਤੇ ਕਹਿਣ ਨਾ ਵੀ ਭਰਜਾਈ ਆਈ ਆ ਤੇ ਹੁਣ ਐਤਕਾਂ ਇਹ ਏਦਾਂ ਡੈ ਪਈ ਕਰਨ। ਮੈਂ ਸੋ ਕੋਈ ਗੱਲ ਹੀ ਨਹੀਂ ਕਰਦੀ ਇਹਨਾਂ ਕੋ, ਸੋ ਮੈਂ ਇਹਨਾਂ ਨੂੰ ਕਹਿੰਦੀ ਰਹਿੰਦੀ ਵੀ ਚੱਲ ਕੋਈ ਗੱਲ ਨਹੀਂ, ਕੱਲੀ ਕੱਲੀ ਤੁਹਾਡੀ ਭੈਣ ਵਾ, ਜਿੱਦਾਂ ਕਹਿੰਦੀ ਉਦਾਂ ਕਰ ਲਿਆ ਕਰੋ। ਪਰ ਅੱਜ ਤੇ ਇਹਨੇ ਹੱਦ ਹੀ ਕਰ ਦਿੱਤੀ ਕਿਤੇ ਆ ਕੇ। ਮੋਹੋ ਜੇ ਗੜੀ ਮੰਮੀ, ਮੰਮੀ ਨੂੰ ਬਸ ਉਹਨਾਂ ਵੱਲ ਦੀ ਗੱਲ ਨਾ। ਇਹਨੂੰ ਮੈਂ ਕਹਿੰਦੀ ਇਹ ਦੁਕਾਨ ਤੋਂ ਲੈ ਲਈਏ, ਨਹੀਂ ਇੱਥੋਂ ਲੈ ਲਈਏ। ਜਦੋਂ ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀ ਕਿ ਵੀਡੀਓ ਕਾਲ ਲਾ ਲਓ ਤੇ ਵੇਖ ਲਓ, ਜਾਂ ਤਾਂ ਹੋਏ ਵੀ ਦੱਸਿਆ ਨਹੀਂ ਸੀ। ਹੁਣ ਸਾਰਾ ਕਸੂਰ ਮੇਰੇ ਤੇ ਕੱਢੀ ਜਾਂਦੇ ਆ।
ਥੱਕ ਹੀ ਗਏ ਆ ਯਾਰ ਅੱਜ ਤੇ। ਜਾ ਪਾਣੀ ਲਿਆ ਯਾਰ ਘੁੱਟ ਰੁਪਿੰਦਰ। ਤੂੰ ਕੱਲ ਹੀ ਰੋਣ ਡਈ ਆ, ਕੀ ਗੱਲ ਹੋਈ ਆ?
ਕੁਛ ਵੀ ਨਹੀਂ ਹੋਣਾ ਕੀ ਆ।
ਕੁਛ ਵੀ ਨਹੀਂ ਹੋਣਾ ਕੀ ਆ? ਠੀਕ ਠਾਕ ਹੋ ਨਾ ਸਾਰੇ?
ਆ ਕੇ ਵਧੀਆ ਠੀਕ ਠਾਕ ਆ ਜੀ।
ਤੇ ਗੱਲ ਕੀ ਹੋਈ ਫਿਰ, ਰੋਣ ਵਾਲੀ ਕਿਹੜੀ ਗੱਲ ਵਾ? ਹੈਂ?
ਕੁਛ ਵੀ ਨਹੀਂ, ਓਦਾਂ ਹੀ ਬਸ ਐਵੇਂ।
ਓਹੋ, ਫੇਰ ਵੀ ਕੋਈ ਨਾ ਕੋਈ ਗੱਲ ਤੇ ਹੋਊਗੀ।
ਗੱਲ ਕੀ ਹੋਣੀ ਆ, ਕੀ ਤੁਹਾਨੂੰ ਦੱਸਾਂ, ਆਪ ਤੇ ਤੁਸੀਂ ਘਰੋਂ ਬਾਹਰ ਹੀ, ਘਰ ਹੁੰਦੇ ਤੁਹਾਨੂੰ ਪਤਾ ਲੱਗਦਾ ਵੀ ਮਗਰੋਂ ਕੀ
ਹਾਂ। ਉਹ ਯਾਰ ਖਾਲ ਡਿਆ ਸੀ ਕਢਾਉਣ ਬੰਦਿਆਂ ਕੋਲ, ਤੇ ਹੁਣ ਦਿਹਾੜੀ ਤੇ ਉਹ ਖੜੇ ਸੀ ਤੇ ਮੈਨੂੰ ਲਾਗੇ ਬਹਿਣਾ ਪੈਣਾ ਸੀ ਉਹਨਾਂ ਦੇ।
ਉਹ ਵੀ ਮਗਰੋਂ ਕੀ ਰਾਮਲੀਲਾ ਲੱਗੀ ਸੀ ਇੱਥੇ।
ਕਿਉਂ, ਆਇਆ ਸੀ ਕੋਈ?
ਆਉਣਾ ਕਿੰਨੇ ਆ, ਭੈਣ ਆਈ ਸੀ ਤੁਹਾਡੀ।
ਭੈਣ ਆਈ ਸੀ?
ਉਹ ਸਾਰਾ ਕੁਝ ਜੋ ਕੀਤਾ ਕਤਰਿਆ ਸਾਰਾ ਕੁਝ ਉਹਨੇ ਖੂਹ ਚ ਪਾਤਾ ਵੀ ਤੁਸੀਂ ਕੁੱਖ ਨਹੀਂ ਕੀਤਾ।
ਉਹਨੂੰ ਕੀ ਲੋੜ ਸੀ ਇੱਥੇ ਆਉਂਦੀ ਜੇ ਪਰਸੋਂ ਦੇ ਉੱਥੋਂ ਹੋ ਕੇ ਆਏ ਆ।
ਕੀ ਪਤਾ ਕੱਲੀ ਆਈ ਸੀ ਸਕੂਟਰੀ ਦੇ ਉੱਤੇ, ਨਾ ਨਾਲ ਮੁੰਡਾ ਸੀ ਨਾ ਕੋਈ ਹੋਰ।
ਹਾਂ।
ਆਉਂਦਿਆਂ ਹੀ ਬੱਸ ਭਰੀ ਪੀਤੀ ਉੱਥੇ। ਮੈਂ ਤੇ ਰਸੋਈ ਦੇ ਵਿੱਚ ਕੰਮ ਕਰਨ ਦੀ, ਮੈਨੂੰ ਤਾਂ ਪਤਾ ਹੀ ਨਹੀਂ ਸੀ।
ਆਹੋ।
ਤੇ ਮੈਂ ਡਈ ਰਸੋਈ ਦੇ ਵਿੱਚੋਂ, ਮੈਂ ਵੇਖਿਆ ਚੱਲ ਦੀਦੀ ਆਈ ਹੈ, ਚੱਲ ਗਾਂਹ ਹੋ ਕੇ ਮਿਲਦੀ ਆ। ਉਹਨੇ ਤੇ ਮੈਨੂੰ ਗਾੜੀਓਂ ਝਾੜ ਕੇ ਮਾਰਿਆ। ਮੈਂ ਕਿਹਾ ਦੱਸ ਤੇਰਾ ਮੈਂ ਵੀ ਇੰਨਾ ਸੌ ਭਾਰ ਭਰਦੀ ਆ ਆਈ ਦਾ ਵੀ ਕਿਤੇ ਕਦੀ ਮੱਥੇ ਵੱਟ ਨਹੀਂ ਪਾਇਆ, ਤੇ ਆਪ ਤੂੰ ਏਦਾਂ ਕਰਨ ਦਈ ਆ।
ਨਹੀਂ, ਵਜ੍ਹਾ ਕੀ ਹੋਈ ਆ, ਕਿਹੜੀ ਗੱਲੋਂ ਆਈ ਸੀ ਮਤਲਬ? ਆਹੋ। ਦੱਸ, ਹੱਦ ਹੋ ਗਈ ਆ ਮੈਂ ਨਾ ਕਿਤੇ ਉਹਦੇ ਵਾਲੀ।
ਮੁੜ ਕੇ ਇਹ ਮੰਮੀ ਕਿੱਥੇ ਆ, ਮੰਮੀ ਕਿੱਥੇ ਆ, ਮੰਮੀ ਉੱਥੇ ਅੰਦਰ ਹੀ ਤੇ ਉਹਦੇ ਲਾਗੇ ਚਲ ਗਈ।
ਹਾਂ।
ਤੇ ਉਹਨਾਂ ਮੁੜ ਕੇ ਡੈ ਪਈ ਇਹ ਤੁਸੀਂ ਕੱਪੜਿਆਂ ਦਾ ਕੀ ਕਰਕੇ ਆਏ ਆ ਕਿ ਤੁਸੀਂ ਤੇ ਮੇਰਾ ਨੱਕ ਨਹੀਂ ਰਹਿਣ ਦਿੱਤਾ ਉੱਥੇ, ਤੁਸੀਂ ਮੇਰੀ ਬੇਇੱਜ਼ਤੀ ਕਰਾ ਛੱਡੀ।
ਦਸ ਵੀਹ ਪੰਜੀ ਹਜ਼ਾਰ ਤੇ ਅਸੀਂ ਲਾ ਕੇ ਆਏ ਉੱਥੇ, ਦੱਸ ਹੋਰ ਕੀ ਕਰਦੇ ਆ ਅਸੀਂ?
ਮੈਂ ਤੁਸੀਂ ਹੁੰਦੇ ਤਾਂ ਸਹੀ ਇੱਥੇ, ਤੁਹਾਨੂੰ ਪਤਾ ਲੱਗਦਾ ਵੀ ਕਰਨ ਕੀ ਡਈ ਸੀ ਇੱਥੇ ਆ ਕੇ ਉਹ। ਉਹਨੇ ਸਾਰਾ ਆਂਢ ਗੁਆਂਢ ਜ਼ਿਆਦਾ ਇਕੱਠਾ ਕਰ ਲੈਣਾ ਸੀ ਜਿਸ ਹਿਸਾਬ ਨਾਲ ਉਹ ਬੋਲਣ ਦੀ ਸੀ।
ਤੇ ਹੁਣ ਕਿੱਥੇ ਆ ਸਕੂਟਰੀ? ਇੱਥੇ ਹੈ ਹੀ ਨਹੀਂ ਆ।
ਚਲ ਗਈ ਉਸੇ ਵੇਲੇ ਹੀ ਉਹ, ਨਾ ਤੇ ਚਾਹ ਪੀ ਕੇ ਗਈ, ਚਾਹ ਬਣਾਈ ਉਹ ਨੀ ਪੀਤੀ, ਜੇ ਪਾਣੀ ਮੈਂ ਖੜਿਆ ਤੇ ਉਹ ਚੁੱਕ ਕੇ ਗਲਾਸ ਤੇ ਉਹ ਮਾਰਿਆ। ਖਰੇ ਕਾਹਦਾ ਇੰਨਾ ਪਾਰਾ ਚੜਿਆ।
ਰੋਟੀ ਪਾਣੀ ਵੀ ਬਣ ਗਿਆ ਈ, ਅਜੇ ਤੱਕ ਨਹੀਂ ਆਈ। ਪਤਾ ਨਹੀਂ ਵੀ ਕਿਹੜੇ ਡਾਕਟਰ ਕੋ ਗਈ ਆ। ਨਾ ਦੱਸਣਾ ਨਾ ਪੁੱਛਣਾ, ਨਾ ਅਗਲਿਆਂ ਨੂੰ ਪਤਾ ਨਾ ਪਿਛਲਿਆਂ ਨੂੰ ਪਤਾ, ਮਰਜ਼ੀਆਂ ਆਪਣੀਆਂ ਕਰਨੀਆਂ ਹੁੰਦੀਆਂ ਵਾ। ਨੀ ਕਿੱਥੇ ਅੰਦਰ ਨੂੰ ਭੱਜੀ ਜਾਨੀ ਆ? ਇੱਧਰ ਆ ਬਹਿ ਮੇਰੇ ਲਾਗੇ, ਗੱਲ ਸੁਣ ਮੇਰੀ।
ਦੱਸੋ ਕੀ ਹੋ ਗਿਆ?
ਦੱਸਣਾ ਮੈਂ ਕੀ ਆ, ਸਵੇਰ ਦੀ ਤੂੰ ਗਈ ਆ, ਆਨੀ ਹਾਂ ਵੀ ਸਿਰ ਪੀੜ ਹੋਣ ਡਿਆ, ਉਹਦੀ ਦਵਾਈ ਲੈਣ ਚੱਲੀ ਆ। ਦਵਾਈ ਲੈਣ ਗਈ ਹਾਂ ਕਿ ਦਾਖਲ ਹੋ ਗਈ ਹਾਂ ਉੱਥੇ ਤੂੰ?
ਦਾਖਲ ਮੈਂ ਕੀ ਹੋਣਾ ਸੀ ਉੱਥੇ, ਪਤਾ ਕਿੰਨੀਆਂ ਲਾਈਨਾਂ ਲੱਗੀਆਂ ਸੀ। ਪਹਿਲਾਂ ਪਰਚੀ ਕਟਾਓ, ਫੇਰ ਡਾਕਟਰ ਕੋਲ ਜਾਓ, ਫੇਰ ਕਿਤੇ ਜਾ ਕੇ ਤੇ ਦਵਾਈ ਮਿਲਦੀ ਆ। ਉਹੀ ਡਾਕਟਰਾਂ ਦਾ ਵੀ ਪਹਿਲਾਂ ਟੈਸਟ ਕਰਾਓ ਤੇ ਫੇਰ ਦਵਾਈ।
ਤੇਰੇ ਹੱਥ ਵਿੱਚ ਨਾ ਕੋਈ ਰਿਪੋਰਟ ਨਾ ਕੋਈ ਕੁਛ ਆ, ਤੇ ਦਵਾਈ ਕਾਹਦੀ ਲਿਆਈ ਆ ਤੂੰ? ਸੱਚੀ ਗੱਲ ਦੱਸ ਮੈਨੂੰ, ਗਈ ਕਿੱਧਰ ਹਾਂ?
ਹਾਏ ਹਾਏ ਰੱਬਾ, ਮੈਨੂੰ ਪਤਾ ਹੁੰਦਾ ਵੀ ਇਹਨੇ ਇੰਨੀ ਗੱਲ ਚੁੱਕ ਦੇਣੀ ਆ ਤੇ ਮੈਂ ਘਰੋਂ ਹੀ ਦੋ ਖੁਰਾਕਾਂ ਪਾ ਕੇ ਤੇ ਲੈ ਜਾਂਦੀ ਪਰਸ ਦੇ ਵਿੱਚ।
ਮੇਰਾ ਤੇ ਇੰਨਾ ਦਿਮਾਗ ਕੰਮ ਹੀ ਨਹੀਂ ਕੀਤਾ।
ਨੀ ਕੁੰਦੀ ਨੀ ਗੀ, ਆਹ ਚਲਾਕੀਆਂ ਨਾ ਕਿ ਹੋਰ ਨਾ ਮਾਰਿਆ ਕਰ, ਮੇਰੇ ਨਾਲ ਨਾ ਮਾਰਿਆ ਕਰ।
ਉਹ ਮੰਮੀ, ਮੈਂ ਚਲਾਕੀਆਂ ਕਾਹਦੀਆਂ ਮਾਰਨੀਆਂ ਵਾ? ਦਵਾਈ ਤੇ ਹੋਰ ਰਿਪੋਰਟਾਂ ਜਿਹੜੀਆਂ ਸੀ ਉਹ ਸਕੂਟਰੀ 'ਚ ਵਾ, ਉਹ ਮੈਂ ਕੱਢੀਆਂ ਹੀ ਨਹੀਂ ਗੀਆਂ ਅਜੇ। ਕੋਈ ਨਹੀਂ, ਕੱਢ ਲੈਣੀ ਆ ਮੈਂ,
ਲਿਆ ਕੱਢ ਹਾਂ, ਵਿਖਾਲ ਮੈਨੂੰ ਕਿਹੜੀ ਦਵਾਈ ਦਿੱਤੀ ਤੈਨੂੰ।
ਉਹ ਵਿਖਾਲ ਦਿੰਨੀ ਆ। ਘਰ ਵੜੀ ਆ ਅਜੇ ਤੇ ਆਉਂਦਿਆਂ ਤੁਸੀਂ ਕਪੱਤ ਪਾ ਕੇ ਬਹਿ ਗਏ। ਕਿਸੇ ਨੂੰ ਪਾਣੀ ਧਾਣੀ ਵੀ ਪੀ ਲੈਂਦਿਆ ਕਰੋ ਕਿਤੇ।
ਵੇਖਾਂ। ਆਹੋ, ਤੈਨੂੰ ਤਾਂ ਦੁੱਧ 'ਚ ਪੱਤੀ ਪਾ ਕੇ ਦਿੰਨੀ ਆ। ਦਵਾਈ ਤਾਂ ਤਾਂ ਹੀ ਵਿਖਾਲੇ ਨਾ ਜੇ ਦਵਾਈ ਲੈਣ ਗਈ ਹੋਵੇਂ, ਤੇ ਗਈ ਤਾਂ ਬਹਾਨਾ ਮਾਰ ਕੇ। ਹਾਂ।
ਮੰਮੀ, ਮੈਂ ਬਹਾਨਾ ਮਾਰ ਕੇ ਕਿੱਥੇ ਜਾਣਾ ਸੀ? ਇੱਕੋ ਗੱਲ ਹੀ ਤੁਸੀਂ ਬਾਰ-ਬਾਰ ਕਰੀ ਜਾਣ ਡੇ ਜੇ। ਦਵਾਈ ਲੈ ਕੇ ਹੀ ਆਈ ਆ, ਵਿਖਾਲ ਦਿੰਨੀ ਆ ਤੁਹਾਨੂੰ ਦਵਾਈ ਵੀ।
ਜੋ ਸੱਚੀ ਗੱਲ ਵਾ ਨਾ, ਮੈਂ ਉਹ ਕਰਨ ਡਈ ਆ, ਇੰਨਾ ਚਾਰ ਨਾ ਮੈਨੂੰ ਚੰਗਾ।
ਚਾਰ ਨਾਲ ਮੈਂ ਪਤਾ ਨਹੀਂ ਕੀ ਆ ਤੁਹਾਨੂੰ, ਤੁਸੀਂ ਤੇ ਹੱਦ ਹੀ ਕਰੀ ਜਾਂਦੇ। ਹਰ ਵੇਲੇ ਨਾ ਲੜਾਈ ਨੂੰ ਹੀ ਆਵਾਜ਼ਾਂ ਮਾਰਦੇ ਰਹਿੰਦੇ ਆ। ਇਹ ਨਹੀਂ ਵੀ ਕੋਈ ਆਇਆ ਵਾ ਤੇ ਅੱਗੇ ਠੀਕ ਨਹੀਂ ਮੈਂ ਹੈਗੀ, ਉਤੋਂ ਪੁੱਛਣ ਦੀ ਬਜਾਏ ਤੁਸੀਂ ਆਉਂਦੇ ਹੀ ਲੜਨਾ ਸ਼ੁਰੂ ਕਰ ਦਿੱਤਾ ਵਾ।
ਠੀਕ ਨੀ ਆ, ਗੋਲੀ ਵੱਜੀ ਆ ਤੈਨੂੰ, ਠੀਕ ਨੀ ਆ ਮੈਂ। ਤੂੰ ਠੀਕ ਹੁੰਦੀ ਕਦੋਂ ਆ?
ਤੇ ਜਦੋਂ ਆਪ ਨਹੀਂ, ਜਦੋਂ ਆਪ ਬਿਮਾਰ ਹੁੰਦੇ ਉਦੋਂ ਤੁਹਾਨੂੰ ਗੋਲੀ ਵੱਜੀ ਹੁੰਦੀ ਆ।
ਨਹੀਂ, ਮੈਂ ਤੇ ਪਿੰਡੋਂ ਦਵਾਈ ਲੈ ਲੈਨੀ ਆ, ਤੇਰੇ ਵਾਂਗੂ ਨਾ ਸਵੇਰ ਤੋਂ ਜਾਣਾ ਤੇ ਸ਼ਾਮਾਂ ਨੂੰ ਘਰ ਆਉਣਾ।
ਮੈਨੂੰ ਨਹੀਂ ਪਿੰਡ ਵਾਲੇ ਡਾਕਟਰਾਂ ਕੋਲ ਮਾਣ ਆਉਂਦਾ, ਮੈਂ ਸ਼ਹਿਰੋਂ ਹੀ ਲਿਆਉਣੀ ਆ।
ਆਹੋ, ਤੈਨੂੰ ਕਾਹਨੂੰ ਆਰਾਮ ਆਉਣਾ ਵਾ? ਤੈਨੂੰ ਨਹੀਂ ਆਉਣਾ। ਉਹਨੂੰ ਕਰਦੀ ਆ ਬਾਹਰ ਫੋਨ ਵੀ ਆਣ ਕੇ ਤੇ ਇਹਦਾ ਇਲਾਜ ਕਰਾ, ਇਹ ਤਾਂ ਰੋਜ਼ ਤੁਰੀ ਰਹਿੰਦੀ ਆ।
ਕਰ ਦੋ ਬਾਹਰ ਫੋਨ, ਡਰ ਨਹੀਂ ਪਿਆ ਮੈਨੂੰ ਬਾਹਰ ਵਾਲੇ ਦਾ।
ਕੋਈ ਨੀ, ਕਰ ਦੂੰਗੀ ਫਿਰ।
ਜਦੋਂ ਨਹੀਂ ਉਹਦੇ ਡਰਾਵੇ, ਜਦੋਂ ਨਹੀਂ ਉਹਦੇ ਡਰਾਵੇ।
ਆਹੋ, ਤੈਨੂੰ ਡਰ ਕਾਹਦਾ?
ਕਰ ਦੋ ਫੋਨ ਜਿਹੜਾ ਕਰਨਾ ਤੁਸੀਂ।
ਨਾ ਤੈਨੂੰ ਸਾਡਾ ਡਰ ਤੇ ਨਾ ਤੈਨੂੰ ਉਹਦਾ ਡਰ, ਤੇ ਤੈਨੂੰ ਡਰ ਕਿਹਦਾ ਵਾ?
ਪਤਾ ਵਾ ਉਹਨੂੰ ਚੰਗਾ ਭਲਾ ਕਿ ਕਿਹੜਾ ਕਿੱਦਾਂ ਦਾ।
ਕੋਈ ਨੀ, ਫੇਰ ਤੇਰੇ ਭਰਾ ਨੂੰ ਆ ਲੈਣ ਦੇ, ਉਹਨੂੰ ਦੱਸੂਗੀ ਵੀ ਇੱਥੇ ਤਾਂ ਬਹਾਨਾ ਲਾ ਜਾਂਦੀ ਦਵਾਈ ਦਾ ਤੇ ਮੈਨੂੰ ਨੀ ਉਹ ਪਤਾ ਕਿੱਥੇ ਜਾਂਦੀ ਆ।
ਉਹ ਦੱਸ ਦਿਓ ਭਰਾ ਨੂੰ। ਜਾਣਾ ਮੈਂ ਕਿੱਥੇ? ਤੁਸੀਂ ਇੱਕੋ ਗੱਲ ਹੀ ਕਰੀ ਜਾਂਦੇ ਬਾਰ-ਬਾਰ ਉਹੀ ਗੱਲ, ਪਤਾ ਨਹੀਂ ਕਿੱਥੇ ਜਾਂਦੀ, ਪਤਾ ਨਹੀਂ ਕਿੱਥੇ ਜਾਂਦੀ। ਕਿੱਥੇ ਜਾਣਾ ਵਾ ਮੈਂ?
ਜਾ ਜਾ ਕੇ ਤਾਂ ਆਪਣਾ ਕੰਮ ਕਰ ਚੰਗਾ, ਮੱਥਾ ਨਾ ਲਾ ਮੇਰੇ ਨਾਲ।
ਕੋਈ ਗੱਲ ਨਹੀਂ, ਦੱਸਦੀ ਆ ਮੈਂ ਵੀ ਡੈਡੀ ਨੂੰ ਵੀ ਆਉਂਦੇ ਹੀ ਮੇਰੇ ਨਾਲ ਫੇਰ ਆਡਾ ਲਾ ਕੇ ਤੇ ਬਹਿ ਗਏ ਆ।
ਜਾ ਦੱਸ ਦੇ, ਦੱਸ ਦੇ, ਦੱਸ ਦੇ। ਇੱਕ ਹਥਿਆਰ ਤੇਰੇ ਕੋਲ ਡੈਡੀ ਆ, ਜਦੋਂ ਕੋਈ ਗੱਲ ਹੋਈ ਤੇ ਡੈਡੀ ਨੂੰ ਦੱਸਦੀ ਆ। ਹੱਥ ਵੀ ਤੇਰੇ ਵਿੱਚ ਤੇ ਨਾ ਕੋਈ ਦਵਾਈ ਤੇ ਨਾ ਕੋਈ ਰਿਪੋਰਟ, ਤੇ ਕੀ ਮੰਨਾਂ ਮੈਂ ਵੀ ਤੂੰ ਬਿਮਾਰ ਹਾਂ? ਬਿਮਾਰ ਤਾਂ ਤੂੰ ਹੈ ਹੀ ਨਹੀਂ, ਜਿੱਦਾਂ ਤੂੰ ਚਿਣਕਣ ਡਈ ਆ, ਇਹ ਬਿਮਾਰੀ ਵਾਲੇ ਕੰਮ ਆ।
ਦੱਸ ਹੱਦ ਹੋ ਗਈ ਆ ਮੈਂ ਨਾ ਕਿਤੇ ਇਹਦੇ ਵਾਲੀ।
ਨਾ। ਮੈਂ ਤਾਂ ਉਹਦੀ ਇੱਥੇ ਬੈਠੀ ਡਈ ਆ ਵੀ ਆਪਣਾ ਮਨ ਖਰਾਬ ਕਰਨ ਵੀ ਕੀ ਛੱਡ ਮਨਾ, ਕੀ ਇਹੋ ਜਿਹਾ ਕਰਨਾ।
ਇਹ ਸਾਨੂੰ ਖਾਣ ਤੇ ਤੁੱਲੀ ਆ ਦੱਸ।
ਮੈਂ ਨੀ ਸਗੋਂ ਓਦਾਂ ਦੀਆਂ ਭਰਜਾਈਆਂ ਚੰਗੀਆਂ ਨਹੀਂ ਆ ਜਿਹੜੀਆਂ ਆਉਂਦਿਆਂ ਨੂੰ ਨਾ ਚੱਜ ਨਾਲ ਕਵਾਉਂਦੀਆਂ ਤੇ ਨਾ ਬੁਲਾਉਂਦੀਆਂ।
ਉਹ ਮੈਂ ਤੇ ਤੈਨੂੰ ਰਾਤੀ ਕਿਹਾ ਸੀ ਵੀ ਜਿਹੜਾ ਹਿੱਸਾ ਇਹਦਾ ਬਣਦਾ ਨਾ ਇਹਨੂੰ ਦੇ ਦਈਏ, ਇਹਨੇ ਨਹੀਂ ਤੇ ਕੋਈ ਨਾ ਕੋਈ ਜੀ ਲੈ ਪੈਣਾ ਵਾ।
ਨਾ। ਇਹਦਾ ਸਗੋਂ ਇੰਨਾ ਕਰੀਦਾ। ਸਗੋਂ ਸਿਰ ਚੁੱਕੀ ਭੁੰਜੇ ਪੈਣ ਦੀ ਆ। ਮੈਂ ਸਗੋਂ ਵਧੀਆ ਉੱਥੋਂ ਸੂਟ ਖੜਿਆ, ਮੁੰਡੇ ਦਾ ਵੀ ਵਧੀਆ ਲਿਆ। ਉੱਥੇ ਜਾ ਕੇ ਫੇਰ ਫੋਨ ਕੀਤਾ ਵੀ ਮਨਾ ਇਹ ਨਾ ਕਿਤੇ ਆਖੇ ਮਨ 'ਚ ਵੀ ਇਹਨੇ ਵੀ ਉੱਥੇ ਜਾ ਕੇ ਕਿਹੜਾ ਫੋਨ ਕੀਤਾ ਚਾਹੇ ਕਿਹੜਾ ਮੈਨੂੰ ਪੁੱਛਿਆ, ਆਪਣੀ ਮਰਜ਼ੀ ਦਾ ਲੈ ਆਈ।
ਮੇਰਾ ਤੇ ਇੱਕ ਜੀ ਕਰਨ ਡਿਆ ਵਾ,
ਉਹ ਸਿਰ 'ਚ ਸਵਾਹ ਫੇਰ ਉਹ ਪੈ ਹੀ ਗਈ ਜਿਹੜੀ ਪੈਣੀ ਸੀ।
ਮੇਰਾ ਤੇ ਜੀ ਕਰਨ ਡਿਆ ਕਿਤੇ ਨਹਿਰੇ ਪੈ ਕੇ ਨਾ ਤੇ ਫੇਰ ਹੀ ਇਹਨੂੰ ਫੋਨ ਕਰੀਏ ਵੀ ਪੈ ਗਏ ਆ ਹੁਣ ਅਸੀਂ।
ਤੇ ਉਹਦਾ ਇਹ 'ਚ ਕੀ ਜਾਣਾ, ਉਹਦਾ ਨੀ ਕੁਛ ਵੀ ਜਾਣਾ।
ਇਸੇ ਕਰਕੇ ਤਾਂ ਹਾਲੇ ਤੁਹਾਨੂੰ ਮੈਂ ਦੱਸਦੀ ਕੁਛ ਨਹੀਂ ਆ।
ਤੇ ਮੰਮੀ ਨੇ ਨੀ ਕੁਛ ਵੀ ਕਿਹਾ?
ਨਾ। ਮੰਮੀ ਨੇ ਕੀ ਕਹਿਣਾ ਵਾ, ਮੰਮੀ ਵੀ ਉਹਦੇ ਵੱਲ ਦੇ ਹੋ ਗਏ।
ਹਾਂ।
ਉਹ ਉਹਨਾਂ ਦੀ ਧੀ ਨਹੀਂ, ਉਹਨਾਂ ਨੂੰ ਧੀ ਲੱਭਦੀ, ਨਹੁੰ ਥੋੜਾ ਲੱਭਦੀ ਹੈ।
ਦੱਸ ਮੈਂ ਹੁਣ ਦੱਸ ਕੀ ਕਰਾਂ, ਜੇ ਮੈਂ ਕੁਛ ਕਹਿਣਾ ਵਾ ਤੇ ਤਾਂ ਵੀ ਬੁਰਾ, ਫੇਰ ਕਹਿੰਦੀ ਆ ਤੂੰ ਮੇਰੇ ਗਾੜੀ ਬੋਲਣਾ ਵਾ।
ਨਾ। ਉਹੋ ਹੀ ਕਿ ਹਾਲੇ ਦੱਸ ਇੰਨਾ ਕਰੀਦਾ ਵਾ ਕਿਤੇ ਆਈ ਨੂੰ ਕਿਤੇ ਵਧੀਆ। ਜੇ ਹੁਣ ਮੈਂ ਵੀ ਗੱਲ ਕਰਨ ਵਾਲੀ ਹੁੰਦੀ, ਮੈਂ ਵੀ ਉਸੇ ਵੇਲੇ ਕਹਿੰਦੀ ਵੀ ਆਪ ਤੇ ਤੂੰ ਬਹੁਤ ਸੋਹਣਾ ਚਾਹ ਪਾਣੀ ਪਿਆ ਲਿਆ ਸੀ, ਕਿ ਬਹੁਤ ਤੂੰ ਰੋਟੀ ਉੱਥੇ ਪਕਵਾਨ ਬਣਾ ਕੇ ਰੱਖੇ ਸੀ ਗੜੀ ਵੀ ਲੈ ਫੜੋ ਖਾ ਲਓ ਆਏ ਆ। ਸਾਡਾ ਨੀ ਨਾ ਜੀ ਕਰਦਾ ਗੱਲ ਕਰਨ ਨੂੰ, ਆਪ ਤੇ ਉਸੇ ਵੇਲੇ ਕਰ ਦਿੰਦੀ ਹੈ।
ਚੱਲ ਕੋਈ ਗੱਲ ਨਹੀਂ, ਮੈਂ ਇਹਨੂੰ ਫੋਨ ਲਾਉਣਾ ਸ਼ਾਮਾਂ ਨੂੰ, ਅਜੇ ਤੇ ਇਹਨੇ ਚੁੱਕਣਾ ਨਹੀਂ ਆ, ਜਾਣ ਡਈ ਹੋਣੀ ਆ।
ਤੁਸੀਂ ਫੋਨ ਫਾਨ ਨਾ ਲਾਇਓ ਕੋਈ, ਤੁਹਾਨੂੰ ਕੋਈ ਲੋੜ ਨਹੀਂ ਫੋਨ ਲਾਉਣ ਦੀ, ਕੋਈ ਗੱਲ ਨਹੀਂ, ਜੋ ਕਰ ਗਈ ਬਹੁਤ ਸੋਹਣਾ ਕਰ ਗਈ ਹੈ। ਗਾਂਹ ਦੀ ਗਾਂਹ ਵੇਖੀ ਜਾਊਗੀ। ਨਨਾਣਾਂ ਹੁੰਦੀਆਂ ਵਾ ਕਿਤੇ ਏਦਾਂ ਆ ਕੇ ਕਰਦੀਆਂ ਵਾ ਕਿਤੇ ਭਰਜਾਈਆਂ ਨਾਲ ਵੀ ਜਿੱਦਾਂ ਇਹ ਕਰਦੀ ਹੈ।
ਉਹ ਚੱਲ ਕੋਈ ਗੱਲ ਨਹੀਂ ਯਾਰ, ਮੈਨੂੰ ਪਾਣੀ ਤੇ ਦੇ ਘੁੱਟ, ਮੇਰਾ ਤਾਂ ਸੰਘ ਸੁੱਕਣ ਡਿਆ, ਉੱਥੇ ਬੰਬੀ ਵੀ ਨਹੀਂ ਚੱਲਣ ਡਈ ਤੇ ਘਰ ਆਉਂਦਿਆਂ ਹੀ ਹੋਰ ਟੈਨਸ਼ਨ ਪਾਤੀ ਆ।
ਕੋਈ ਨੀ ਬਹੁਤ ਹੀ ਚੱਲ ਫਿਕਰ ਕਰਨ ਵਾਲੀ ਨੀ ਕੋਈ ਵੀ ਗੱਲ, ਜਿਹੜਾ ਬੰਦਾ ਹੁਣ ਇੱਕ ਹੋ ਹੀ ਏਦਾਂ ਦਾ ਗਿਆ ਉਹਦੇ ਮਗਰ ਹੁਣ ਸਾਰੇ ਥੋੜਾ ਏਦਾਂ ਦੇ ਹੋ ਜਾਣੇ ਆ। ਬਹੁਤ ਹੀ ਲਿਆਉਣੀ ਆ ਮੈਂ ਪਾਣੀ।
ਉਹ ਚੱਲ ਜਾ ਪਾਣੀ ਲਿਆ ਯਾਰ। ਮੈਨੂੰ ਤੇ ਆ ਕੁੜੀ ਦੀ ਸਮਝ ਨਹੀਂ ਲੱਗਣ ਦੀ ਕਿ ਖਰੇ ਕੀ ਚਾਹੁੰਦੀ ਆ ਸਾਡੇ ਕੋਲ। ਦੱਸ ਇੰਨੇ ਪੈਸੇ ਅਸੀਂ ਲਾ ਕੇ ਆਏ ਹਾਂ, ਦੱਸ ਅਸੀਂ ਸ਼ਦਾਈ ਸਾਰੇ ਜਣੇ ਭਲਾ। ਕੋਈ ਗੱਲ ਨਹੀਂ, ਫੋਨ ਤੈਨੂੰ ਮੈਂ ਕਰਨਾ ਹੀ ਕਰਨਾ ਹੁਣ ਸ਼ਾਮਾਂ ਨੂੰ, ਭਲਾ ਕਿੱਥੋਂ ਬੋਲਦੀ ਹੈ।
ਪਤਾ ਨਹੀਂ ਇਹਨਾਂ ਨੂੰ ਕੀ ਲੜਦਾ ਰਹਿੰਦਾ, ਉੱਥੋਂ ਤੱਕ ਆਵਾਜ਼ ਜਾਣ ਦੀ, ਪੁੱਛਣਾ ਇਹਨਾਂ ਨੂੰ। ਰਮਨ, ਹੁਣ ਕੀ ਹੋਇਆ ਵਾ?
ਹੁਣਾ ਕੀ ਆ, ਸੱਚੀ ਗੱਲ ਆਖਾਂ ਨਾ ਤੇ ਘਰ ਵਿੱਚ ਲੜਾਈ ਪੈਣੀ ਹੁੰਦੀ ਆ। ਸਵੇਰ ਦੀ ਗਈ ਆ ਬਹਾਨਾ ਮਾਰ ਕੇ ਵੀ ਮੇਰੇ ਸਿਰ ਪੀੜ ਹੁੰਦੀ ਆ। ਬੰਦਾ ਪੁੱਛੇ ਵੀ ਪਿੰਡ ਵਿੱਚ ਡਾਕਟਰ ਹੈ ਨਹੀਂ ਕੋਈ? ਸਿਰ ਪੀੜ ਦੀ ਦਵਾਈ ਤਾਂ ਘਰ ਹੀ ਪਈ ਸੀ, ਉਹ ਖਾ ਲੈਂਦੀ।
ਰਮਨ ਆਏ ਤੇ ਦਲਜਿੰਦਰ ਦਵਾਈ ਲੈ ਕੇ ਆਈ ਆ ਤੇ ਸਕੂਟਰੀ ਤੇ ਮੇਰੇ ਲਾਗੋਂ ਦੀ ਲੰਘਾ ਕੇ ਆਈ ਆ ਤੇ ਤੂੰ ਆਉਂਦਿਆਂ ਤੇ ਗਲ ਪੈ ਗਈ ਆ। ਆਵਾਜ਼ ਤੁਹਾਡੀ ਪਤਾ ਕਿੱਥੋਂ ਤੱਕ ਜਾਣ ਡਈ? ਸੜਕ ਤੱਕ ਤੁਹਾਡੀ ਆਵਾਜ਼ ਜਾਣ ਡਈ ਸੀ। ਲੋਕੀ ਕੀ ਕਹਿਣਗੇ ਵੀ ਇਹਨਾਂ ਦੇ ਘਰ ਰੋਜ਼ ਮੱਸਿਆ ਲੱਗੀ ਰਹਿੰਦੀ ਆ। ਹੋਇਆ ਕਿਤੇ ਗੱਲ ਕਰ ਹੀ ਲਈ, ਰੋਜ਼ ਹੀ ਰੋਜ਼ ਇਹੋ ਕੰਮ ਤੁਹਾਡਾ।
ਮੇਰੀ ਸੁਣੋ ਗੱਲ, ਕਿਹੜਾ ਡਾਕਟਰ ਆ ਜਿਹੜਾ ਸ਼ਾਮਾਂ ਤੱਕ ਬੈਠਾ? ਸਿਰ ਪੀੜ ਤੇ ਹੁੰਦੀ ਸੀ, ਨਾ ਹੱਥ ਵਿੱਚ ਦਵਾਈ, ਨਾ ਕੋਈ ਗੱਲ ਨਾ ਬਾਤ। ਇਹੋ ਜਿਹੀ ਉੱਥੇ ਵਾਰੀ ਨਹੀਂ ਸੀ ਆਈ। ਪਹਿਲਾਂ ਪਰਚੀ ਕਟਾਉਣੀ ਪੈਂਦੀ ਆ, ਫਿਰ ਟੈਸਟ ਹੋਏ। ਮੈਂ ਕਿਹਾ ਵਿਖਾਲ ਮੈਨੂੰ ਕਿਹੜੇ ਟੈਸਟ ਆ, ਮੈਂ ਕੋਈ ਗਲਤ ਗੱਲ ਕੀਤੀ ਸੀ? ਪਤਾ ਤੇ ਲੱਗੇ ਵੀ ਗਈ ਕਿੱਥੇ ਸੀ।
ਜਿਹੜੇ ਟੈਸਟ ਵਾ ਉਸ ਵੇਲੇ ਦੇ ਦਿੰਦੇ ਰਿਪੋਰਟ, ਤੈਨੂੰ ਨਹੀਂ ਪਤਾ ਵੀ ਅਗਲੇ ਦਿਨ ਦਿੰਦੇ ਆ ਰਿਪੋਰਟ?
ਹਾਏ ਮੇਰੀ ਇਹ ਕਿਸਮਤ ਏ, ਤੁਸੀਂ ਵੀ ਉਹਦੇ ਵੱਲ ਦੀ ਗੱਲ ਕਰੀ ਜਾਣ ਡੇ ਜੇ, ਤੁਹਾਡਾ ਆਪਣਾ ਦਿਮਾਗ ਕੰਮ ਨਹੀਂ ਕਰਦਾ।
ਜਿਹੜੇ ਵੱਡੇ ਆ ਨਾ ਹਸਪੀਟਲ ਸ਼ਹਿਰਾਂ 'ਚ, ਉੱਥੇ ਵਾਰੀ ਲੇਟ ਹੀ ਆਉਂਦੀ ਆ, ਤੈਨੂੰ ਪਤਾ ਰਸ਼ ਬੜਾ ਹੁੰਦਾ ਵਾ। ਤੇ ਉਹ ਵਿਚਾਰੀ ਕੀ ਕਰਦੀ ਉੱਥੇ?
ਚੱਲ ਚੰਗਾ, ਨਹੀਂ ਕਰਦੀ ਤੇ ਬੜੇ ਸਿਆਣੇ ਜੇ ਤੁਸੀਂ ਵੀ। ਮੈਂ ਨੀ ਉਹਨੂੰ ਪੁੱਛਦੀ, ਜਦੋਂ ਬਾਹਰੋਂ ਫੋਨ ਆਊ ਨਾ ਆਪੇ ਜਵਾਬ ਦਿਆ ਕਰੋ, ਫਿਰ ਮੇਰੇ ਵੱਲ ਨਾ ਭੱਜੇ ਆਇਆ ਕਰੋ ਪਿਆ ਕਰ ਲਾ ਗੱਲ।
ਮੈਂ ਕਰ ਲੂੰਗਾ ਆਪੇ ਹੀ ਗੱਲ।
ਕਰ ਲਿਓ ਕਰਨੀ ਗੱਲ ਤੇ।
ਹੁਣ ਤੂੰ ਉਹਦੇ ਨਾਲ ਸਿਰ ਖਪਾਈ ਕਰਕੇ ਹਟ ਗਈ ਆ, ਹੁਣ ਉਹ ਮੈਨੂੰ ਦੱਸੂਗੀ ਤੇ ਫੇਰ ਮੈਂ ਤੇਰੇ ਗਾਲੀ ਪੈਣਾ ਆਣ ਕੇ।
ਆਹੋ, ਤੁਹਾਨੂੰ ਤਾਂ ਉਹਨੇ ਦੱਸਣੀਆਂ ਹੀ ਆ, ਇੱਕ ਦੇ ਨਾਲ ਚਾਰ ਲਾ ਕੇ ਦੱਸਣੀਆਂ ਵਾ। ਸੁਣ ਲਓ ਤੁਸੀਂ ਵੀ।
ਐਵੇਂ ਗਲਤ ਦੱਸੀ ਜਾਊਗੀ ਉਹ।
ਹਾਂ, ਤੁਸੀਂ ਆਣ ਕੇ ਮੇਰੇ ਦੁਆਲੇ ਹੋ ਜਿਓ ਫੇਰ। ਗਲਤ ਨੂੰ ਗਲਤ ਨਾ ਕਿਹੋ ਵੀ ਉਹ ਗਲਤ ਵਾ।
ਸਾਰਾ ਸਾਰਾ ਦਿਨ ਤੇਰਾ ਲੜਦਿਆਂ ਲੰਘ ਜਾਂਦਾ।
ਇਹ ਬੰਦੇ ਦੇ ਸਿਰ 'ਚ ਪਤਾ ਨਹੀਂ ਕੀ ਧੂੜਿਆ ਵਾ। ਭਾਵੇਂ ਸੱਚੀ ਗੱਲ ਇਹਨੂੰ ਦੱਸ ਦੇ, ਪਰ ਮੇਰੀ ਗੱਲ ਤੇ ਇਹਨੇ ਯਕੀਨ ਨਹੀਂ ਕਰਨਾ ਹੁੰਦਾ ਵੀ ਮੈਨੂੰ ਇਦਾਂ ਕਹਿਣ ਡਈ ਆ, ਇਹ ਗੱਲ ਠੀਕ ਆ। ਬੰਦਾ ਪੁੱਛੇ ਤਾਂ ਸਹੀ ਵੀ ਪੁੱਤ ਤੂੰ ਸਵੇਰ ਦੀ ਗਈ ਸੀ, ਸ਼ਾਮਾਂ ਪੈ ਗਈਆਂ, ਹੁਣ ਤੂੰ ਆਈ ਆ, ਕਿੱਥੋਂ ਆਈ ਆ? ਨਾ ਉਹਨੂੰ ਤਾਂ ਕੁਛ ਕਹਿਣਾ ਹੀ ਨਹੀਂ, ਤਾਂ ਹੀ ਤੇ ਭੂਏ ਚੜੀ ਆ।
ਤੂੰ ਉੱਚੀ ਉੱਚੀ ਡਈ ਆ ਨਾ ਬੋਲਣ, ਤੇ ਜੇ ਉਹਨੇ ਸੁਣ ਲਿਆ ਨਾ ਤੇ ਕਪੱਤ ਫੇਰ ਖੜਾ ਹੋ ਜਾਣਾ ਈ ਓ।
ਜੋ ਕਰਦੀ ਕਰ ਲੈ, ਮੈਨੂੰ ਡਰ ਨਹੀਂ ਪਿਆ ਦਾ ਉਹਦੇ ਕਪੱਤ ਤੋਂ ਮੈਂ ਡਰਦੀ ਫਿਰਾਂ।
ਤੇ ਉਹ ਸਾਡਾ ਪੋਤਾ ਜੀ ਸਾਈਕਲ ਅਸੀਂ ਲਿਆਤਾ ਤੇ ਆਖਰ ਆ ਗਈ ਆ।
ਤੇ ਫਿਰ ਪੇਕਿਆਂ ਦਾ ਨਾਂ ਕਿਉਂ ਕਰਨਾ ਜੇ ਲਿਆਉਣਾ ਹੀ ਤੇ?
ਉਹ ਪੈਸੇ ਦੇ ਦਿੰਦੀ ਆ, ਹੌਸਲਾ ਤੇ ਕਰ।